ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇੱਥੇ ਅਮਰਸਰ ਸਾਹਿਬ ਮਾਰਕੀਟ ਦੇ ਵਿੱਚ ਆਏ ਆ ਜਿੰਨੇ ਵੀ ਇੱਥੇ ਦੁਕਾਨਦਾਰ ਵੀਰ ਨੇ ਉਹਨਾਂ ਨੂੰ ਅਤੇ ਨਾਲ ਹੀ ਜਿਹੜੀ ਅਸੀਂ ਬੇਨਤੀ ਕਰਨ ਵਾਸਤੇ ਆਏ ਆ ਉਸ ਤਰ੍ਹਾਂ ਵਾਕਿ ਜਿਹੜੀ ਜਿੰਨੀਆਂ ਵੀ ਸਮੂਚੀਆਂ ਧਾਰਮਿਕ ਸਮਾਜਿਕ ਤੇ ਵਪਾਰਕ ਸੰਸਥਾਵਾਂ ਨੂੰ ਧਾਰਮਿਕ ਸਾਹਿਤ ਅਤੇ ਪ੍ਰਕਾਸ਼ਕ ਅਤੇ ਵੇਚਣ ਵਾਲੇ ਦੁਕਾਨਦਾਰਾਂ ਨੂੰ ਸੰਮਰ ਬੇਨਤੀ ਹੈ ਕਿ ਉਹ ਆਪਣੇ ਪਾਸ ਮੌਜੂਦ ਧਾਰਮਿਕ ਸਾਹਿਤ ਗੁਰਬਾਣੀ ਦੇ ਗੁਟਕਾ ਸਾਹਿਬ ਅਤੇ ਪੋਥੀਆਂ ਦੀ ਸਾਮ ਸੰਭਾਲ ਹਿਤ ਸਿੱਖ ਮਰਿਆਦ ਦਾ ਵਿਸ਼ੇਸ਼ ਖਿਆਲ ਰੱਖਣ ਸਮੁੱਚੇ ਧਾਰਮਿਕ ਸਾਹਿਤ ਨੂੰ ਵਪਾਰਕ ਨਜ਼ਰੀਏ ਨਾਲ ਨਾ ਵੇਖਿਆ ਜਾਵੇ ਬਲਕਿ ਇਹ ਮਹਿਸੂਸ ਕੀਤਾ ਜਾਵੇ ਕਿ ਇਸ ਦੇ ਨਾਲ ਸਮੁੱਚੇ ਸਿੱਖ ਜਗਤ ਤੇ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਦੀ ਆਸਤਾ ਜੁੜੀ ਹੋਈ ਹੈ ਗੁਰਬਾਣੀ ਗੁਟਕਾ ਸਾਹਿਬ ਦੀ ਖਰੀਦ ਕਰਨ ਆਏ ਕਿਸੇ ਵੀ ਸਖਸ਼ ਦੀ ਥੋੜੀ ਬਹੁਤੀ ਜਾਂਚ ਪਰਖ ਜ਼ਰੂਰ ਕਰ ਲਈ ਜਾਵੇ ਕਿ ਕਿਧਰੇ ਉਸ ਸਖਦਾ ਮਕਸ਼ਦ ਸਿੱਖ ਭਾਵਨਾ ਨੂੰ ਸੱਟ ਮਾਰਨਾ ਨਾ ਹੋਵੇ ਆਪ ਜੀ ਸਮਝ ਸਕਦੇ ਹੋ ਕਿ ਪਿਛਲੇ ਸਮੇਂ ਜੋ ਜੋ ਥਾਂ ਥਾਂ ਤੇ ਬੇਦਬੀਆਂ ਹੋਈਆਂ ਹਨ ਉਹਦੇ ਨਾਲ ਸਮੂਹ ਸਿੱਖ ਜਗਤ ਦੀਆਂ ਭਾਵਨਾਵਾਂ ਨੂੰ ਬੜੀ ਥੇਸ ਪਹੁੰਚੀ ਹੈ ਅਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਬੇਨਤੀ ਨੂੰ ਸਵਾਰਕਾਰ ਕਰੋਗੇ ਇਸ ਦਾ ਕਾਰਨ ਇਹ ਹੈ ਜੀ ਵੀ ਦੁਕਾਨਾਂ ਦੇਤੇ ਆਮ ਇਥੇ ਗੁਟਕਾ ਸਾਹਿਬ ਪੋਥੀਆਂ ਵੇਖਦਿਆਂ ਨੇ ਪਿਛਲੇ ਇੱਕ ਦਿਨ ਤੁਸੀਂ ਦੇਖਿਆ ਹੋਣਾ ਕਿ ਵੀਡੀਓ ਵੀ ਆਈ ਸੀ ਵੀ ਇੱਕ ਦੁਕਾਨਦਾਰ ਵੀਰ ਨੇ ਬਿਨਾਂ ਕੋਈ ਜਾਂਚ ਪੜਤਾਲ ਕੀਤੇ ਕਿ ਬੱਚੇ ਨੂੰ ਮੰਨ ਲੋਕ ਬੱਚਾ ਭਾਵੇਂ ਉਹ ਅਸੀਂ ਭੇਜਿਆ ਹੋਵੇ ਇੱਕ ਚੈੱਕ ਕਰਨ ਵਾਸਤੇ ਇਹਨਾਂ ਨੂੰ ਭੇਜਤਾ ਹੋਵੇ ਕਿ ਭਲਾ ਇਹਨਾਂ ਦਾ ਕੀ ਸਿਸਟਮ ਆ ਤੇ ਉਹ ਇਸ ਤਰ੍ਹਾਂ ਹੀ ਲਿਫਾਫੇ ਚ ਪਾ ਕੇ 100 ਰੁਪਏ ਦੇ ਗੁਟਕਾ ਸਾਹਿਬ ਦੇ ਦਿੱਤਾ ਜਾਂਦਾ ਵਾ ਸਾਡਾ ਮਕਸਦ ਇਹ ਹੈ ਵੀ ਗੁਰਬਾਨੀਆਂ ਸਤਿਕਾਰ ਕਰੀਏ ਆਪਾਂ ਠੀਕ ਆ ਪਿੱਛੇ ਜੋ ਹੋ ਗਿਆ ਉਹ ਹੋ ਗਿਆ ਗਾਂ ਆ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹ ਵੀ ਇਧਰ ਧਿਆਨ ਕਰਨ ਕਿਉਂਕਿ ਗੁਰਬਾਣੀ ਦੀਆਂ ਪੋਥੀਆਂ ਦੁਕਾਨਾਂ ਤੇ ਵਿਕਦੀਆਂ ਨੇ ਇੱਕ ਤਾਂ ਸਤਕਾਰ ਨਹੀਂ ਹੁੰਦਾ ਖਾਨਿਆਂ ਦੇ ਵਿੱਚ ਇਸ ਤਰ੍ਹਾਂ ਰੱਖੀਆਂ ਜਾਂਦੀਆਂ ਨੇ ਤੇ ਬਾਣੀ ਸਤਕਾਰਯੋਗ ਆ ਬਾਣੀ ਭਾਵੇਂ ਇੱਕ ਕਾਗਜ਼ ਤੇ ਛੱਡੋ ਮੈਨਾਂ ਇੱਕ ਪੱਤੇ ਤੇ ਵੀ ਲਿਖੀ ਹੋਵੇ ਤੇ ਉਹ ਵੀ ਪੂਜਣਯੋਗ ਆ ਗੁਰਬਾਣੀ ਦਾ ਸਤਕਾਰ ਹੋਣਾ ਬਹੁਤ ਜ਼ਰੂਰੀ ਆ ਸੋ ਉਹਦੇ ਵਾਸਤੇ ਅੱਜ ਇਹ ਤਾਂ ਮਾਰਕੀਟ ਦੇ ਵਿੱਚ ਦੁਕਾਨਦਾਰ ਵੀਰ ਨੇ ਇਹਨਾਂ ਨੂੰ ਪਹਿਲਾਂ ਅਜ ਬੇਨਤੀ ਕਰਨ ਵਾਸਤੇ ਆਏ ਆ ਫਿਰ ਜਿਹੜੀਆਂ ਪ੍ਰਕਾਸ਼ਕ ਸੰਸਥਾਵਾਂ ਨੇ ਜਾਂ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਿਹੜੀਆਂ ਇਸ ਆਧਾਰਿਆਂ ਨਾਲ ਜੁੜੀਆਂ ਹੋਈਆਂ ਨੇ ਉਹਨਾਂ ਸਾਰਿਆਂ ਨੂੰ ਇਹ ਕਿ ਇਸ ਦਾ ਖਾਸ ਖਿਆਲ ਰੱਖਿਆ ਜਾਵੇ ਗੁਰਬਾਣੀ ਦੀਆਂ ਪੋਥੀਆਂ ਦੀ ਜਿਹੜੀ ਵਿਕਰੀ ਆ ਉਹਦੇ ਸਬੰਧੀ ਤੁਸੀਂ ਘਰ ਤੋਂ ਘੱਟ ਜਾਂਚ ਪੜਤਾਲ ਜ਼ਰੂਰ ਕਰੋ ਵੀ ਗੁਰਬਾਣੀ ਦੀ ਪੋਥੀ ਇਸ ਦੇਣ ਲੱਗੇ ਆ ਉਹ ਬੰਦਾ ਕੌਣ ਆ ਕੀ ਉਸ ਨੂੰ ਪੋਥੀ ਉਹ ਲੈਣ ਦੇ ਲਾਇਕ ਹੈ ਕਿਉਂ ਇਹ ਨਾ ਹੋਵੇ ਕਿ ਪੋਥੀ ਲ ਜਾਵੇ ਤੇ ਜਾ ਕੇ ਗੈਦਮੀ ਕਰ ਦੇ ਫਿਰ ਬਾਅਦ ਚ ਜਿਹੜਾ ਅਮਨ ਕਾਨੂੰਨ ਆ ਨਾ ਉਹ ਸ਼ਾਂਤੀ ਉਹ ਭੰਗ ਹੋਵੇ ਸਿੱਖਾਂ ਦੀਆਂ ਜਿਹੜੀਆਂ ਆਪਸੇ ਆਮ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਉਹਨਾਂ ਨੂੰ ਠੇਸ ਪਹੁੰਚਣ ਸੋ ਸੰਮਰ ਬੇਨਤੀ ਬੜੇ ਪ੍ਰੇਮ ਨਾਲ ਇਹ ਭਰਾਵਾਂ ਨੂੰ ਕਰਨ ਆਏ ਆ ਸੋ ਇਹਨਾਂ ਨੇ ਬੜੀ ਬੇਨਤੀ ਸਾਡੀ ਸਰਤਕਾਹ ਕੀ ਸਤਕਾਰ ਵੀ ਕੀਤੀ ਆ ਤੇ ਇਹ ਵੀ ਕਿਹਾ ਕਿ ਅ ਜਿਹੜਾ ਵੀ ਸਾਡਾ ਤੁਹਾਨੂੰ ਜੋ ਸਾਡੇ ਵੱਲੋਂ ਬੇਨਤੀ ਇਹਨਾਂ ਨੂੰ ਕੀਤੀ ਗਈ ਆ ਉਹਦੇ ਵਾਸਤੇ ਖਾਸ ਧਿਆਨ ਰੱਖਣਗੇ ਅਸੀਂ ਆਸ ਇਹ ਕਰਦੇ ਹਾਂ ਕਿ ਇਹਨਾਂ ਦੇ ਵੱਲੋਂ ਸਾਡਾ ਜਿਹੜੀ ਬੇਨਤੀ ਮੰਨ ਲਈ ਜਿਹੜੀਆਂ ਸਾਡੀਆਂ ਸਰਮੌਰ ਸਿੱਖ ਥਾਵਾਂ ਨੇ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਦਲਪੰਥ ਨੇ ਸਿੱਖ ਸੰਪਰਦਾਵਾਂ ਨੇ ਅਸੀਂ ਆਸ ਇਹ ਕਰਦੇ ਹਾਂ ਵੀ ਉਹਨਾਂ ਦੇ ਵੱਲੋਂ ਕੋਈ ਇਸ ਤਰ੍ਹਾਂ ਦਾ ਐਦ ਕੀਤਾ ਜਾਵੇ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਆਮ ਸਿੱਖ ਸੰਗਤਾਂ ਜਿਨ੍ਹਾਂ ਨੂੰ ਗੁਰਬਾਣੀ ਦੀਆਂ ਪੋਥੀਆਂ ਸੈਂਚੀਆਂ ਚਾਹੀਦੀਆਂ ਹੋਣ ਉਹਨਾਂ ਵੱਲੋਂ ਪ੍ਰਬੰਧ ਕੀਤਾ ਜਾਵੇ ਦੁਕਾਨਾਂ ਤੇ ਵਿਕਰੀ ਦੀ ਲੋੜ ਨਹੀਂ ਹੈਗੀ ਗੁਰਬਾਣੀ ਦੀਆਂ ਪੋਥੀਆਂ ਦੀ ਕਿਉਂਕਿ ਇਹ ਇੱਕ ਗੁਰਬਾਣੀ ਦੀਆਂ ਪੁਥੀਆਂ ਮੈਨੂੰ ਲੱਗਦਾ ਵੀ ਵਿਕਣੀਆਂ ਨਹੀਂ ਚਾਹੀਦੀਆਂ ਇਹ ਤਾਂ ਸੰਤਾਂ ਨੂੰ ਫ੍ਰੀ ਮਿਲਣੀਆਂ ਚਾਹੀਦੀਆਂ ਕਿਉਂਕਿ ਸਾਡੀਆਂ ਸੰਸਥਾਵਾਂ ਕੋਲ ਕਿਹੜੀ ਕਿਸੇ ਦੀ ਘਾਟ ਆ ਨਾ ਪੈਸੇ ਦੀ ਘਾਟ ਆ ਨਾ ਬੰਦਿਆਂ ਦੀ ਘਾਟ ਆ ਨਾ ਕਿਸੇ ਹੋਰ ਚੀਜ਼ ਦੀ ਘਾਟ ਆ ਸਾਰਾ ਕੁਝ ਹੈਗਾ ਸੋ ਉਹਦੇ ਵਾਸਤੇ ਇੱਕ ਸਿਸਟਮ ਕ੍ਰੀਏਟ ਹੋ ਜੇ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਦਲਪੰਥ ਹੋਣ ਸਾਡੀਆਂ ਸਿੱਖ ਸੰਸਥਾਵਾਂ ਹੋਣ ਉਹ ਸਾਰੀਆਂ ਜਿਹੜੀਆਂ ਉਹ ਪ੍ਰੋਵਾਈਡ ਕਰਨ ਆਮ ਸਿੱਖ ਸੰਗਤਾਂ ਨੂੰ ਤੇ ਉਹਦੇ ਵਾਸਤੇ ਇੱਕ ਸਿਸਟਮ ਜਿਹੜਾ ਕ੍ਰਾਈਟੇਰੀਆ ਜਿਹੜਾ ਇੱਕ ਬਣ ਜਾਵੇ ਸੋ ਉਹਨਾਂ ਨੂੰ ਵੀ ਬੇਨਤੀ ਆ ਇਹਨਾਂ ਵੀ ਬڑے ਪ੍ਰੇਮ ਪਿਆਰ ਨਾਲ ਸਾਰਿਆਂ ਨੇ ਅਮਨ ਕਾਨੂੰਨ ਦੇ ਵਿੱਚ ਜਿਹੜਾ ਵਾ ਉਹ ਇਹਨਾਂ ਨੇ ਬੇਨਤੀ ਨੂੰ ਸਾਰੀ ਸਰਕਾਰ ਕੀਤਾ ਵਾ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਿ ਤੁਸੀਂ ਇਸ ਬੇਨਤੀ ਨੂੰ ਸੰਗਤ ਸਾਹਮਣੇ ਜਿਹੜਾ ਵਾ ਉਹ ਰੱਖਣ ਵਾਸਤੇ ਸਾਡਾ ਸਹਿਯੋਗ ਕਰਨ ਆਏ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਸ ਮਸਲੇ ਵਿੱਚ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਜਾਵੇ ਇਸ ਕਾਲਤ ਕਰ ਸਕਦੇ ਜਿੱਥੇ ਤਾਂ ਹਾਂਜੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜ਼ਰੂਰਾਂ ਨੂੰ ਬੇਨਤੀ ਕਰਾਂਗੇ ਤੇ ਆਸ ਕਰਾਂਗੇ ਵੀ ਉਹ ਇਸ ਜਿਹੜਾ ਵਾ ਕਾਰਜ ਨੂੰ ਜ਼ਰੂਰ ਧਿਆਨ ਰੱਖ ਕੇ ਤੇ ਇਹਦੇ ਵਾਸਤੇ ਕੋਈ ਠੋਸ ਜਿਹੜਾ ਉਹ ਕਦਮ ਚੱਕਣਗੇ। ਉਹਨੀ ਦਿਨ ਸਿੱਖ ਜਥੇਬੰਦੀਆਂ ਆਪਣੇ ਦੌਰ ਤੇ ਦੁਕਾਨਾਂ ਦੇ ਵਿੱਚ ਚੈਕਿੰਗ ਕਰਨਗੇ ਕਿ ਜੋ ਅੱਜ ਉਹਨਾਂ ਨੂੰ ਤੁਸੀਂ ਸੰਦੇਸ਼ ਦੇ ਕੇ ਜਾਂ ਅਪੀਲ ਕਰਕੇ ਚੱਲੇ ਹੋ ਕਿ ਉਹ ਤੁਹਾਡੇ ਸੰਦੇਸ਼ ਦੀ ਜਾਂ ਅਪੀਲ ਦੀ ਕਿੰਨੀ ਕੁ ਪਾਲਣਾ ਕਰਦੇ। ਨਹੀਂ ਬਿਲਕੁਲ ਅਸੀਂ ਉਹਨਾਂ ਨੂੰ ਕਿਸੇ ਨੂੰ ਵੀ ਅੱਜ ਅਸੀਂ ਕੋਈ ਅਸੀਂ ਧਮਕੀ ਨਹੀਂ ਦੇ ਡਰਾ ਨਹੀਂ ਰਹੇ ਕੋਈ ਧਮਕਾ ਨਹੀਂ ਰਹੇ ਸਤ ਬੇਨਤੀ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਵੀ ਉਹ ਸਾਰੇ ਇਸ ਬੇਨਤੀ ਨੂੰ ਸਵਾਰ ਕਰ ਲੈਣਗੇ ਤੇ ਸਮਝਣਗੇ। ਤੇ ਵੀਰਾਂ ਨੇ ਇਹ ਗੱਲ ਕਹੀ ਵੀ ਸਾਨੂੰ ਦੁਕਾਨਦਾਰ ਵੀਰਾਂ ਨੇ ਵੀ ਸਾਨੂੰ ਥੋੜਾ ਸਮਾਂ ਦਿਓ। ਅਸੀਂ ਜਿਹੜਾ ਇਹ ਪ੍ਰਬੰਧ ਦਾ ਸਹੀ ਕਦੇਵੇਂ ਗੁਰਬਾਣੀ ਦੀਆਂ ਪੋਤੀਆਂ ਰੱਖਣ ਸੰਬੰਧੀ ਬੇਨਤੀ ਕੀਤੀ ਆ ਕਿ ਗੁਰਬਾਣੀ ਦੀਆਂ ਪੋਤੀਆਂ ਨੂੰ ਐਂ ਧਾਰਮਿਕ ਤਰੀਕੇ ਨਾਲ ਸਤਕਾਰ ਦੇ ਨਾਲ ਜਿਹੜਾ ਉਹ ਰੱਖਿਆ ਜਾਵੇ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਜਿਹੜਾ ਉਹਨੂੰ ਬੜ ਤਰੀਕੇ ਨਾਲ ਕੀਦਨ ਕਰਾਂਗੇ ਜੀ ਠੀਕ ਭਾਈ ਜੀ ਸੁਬਾਨ ਦੇ ਦਰਬਾਰ ਸਾਹਿਬ ਤੁਹਾਡੇ ਕੋਲ ਨਾਮ ਜੋ ਸਬੀਰ ਸਿੰਘ ਜੀ ਅੱਜ ਸਿੱਖ ਜਥੇਬੰਦੀਆਂ ਆਈਆਂ ਸੀ ਤੁਹਾਡੇ ਦੁਕਾਨਦਾਰਾਂ ਨੂੰ ਮਿਲ ਕੇ ਗਈਆਂ ਅਮੀਰ ਕਰਕੇ ਗਈਆਂ ਕਿ ਜਿਹੜੇ ਦੁਕਾ ਸਾਹਿਬ ਹੈ ਉਹ ਫਰੇਕ ਨੂੰ ਨਾ ਦਿੱਤੇ ਜਾਣ ਕੀ ਕਹਿਣਾ ਚਾਹੋਗੇ ਇਹਦੇ ਤੇ ਕੀ ਦੁਕਾਨਦਾਰਾਂ ਦੀ ਕੀ ਰਾਇ ਬਿਲਕੁਲ ਹੈ ਜੀ ਬਿਲਕੁਲ ਨਹੀਂ ਦੇਣਾ ਚਾਹੀਦਾ ਵੇਖੋ ਜੀ ਕੋਈ ਸਰਦਾਰ ਆਵੇ ਵੇਖ ਕੇ ਗੁਲਕਾ ਸਾਹਿਬ ਵੇਚਿਆ ਜਾਵੇ ਪਹਿਲੀ ਗੱਲ ਤੇ ਬਾਣੀ ਦੀ ਜਿੰਨੀ ਆਦਰ ਕਰੋ ਉਨਾ ਘਟਾ ਠੀਕ ਹੈ ਜੀ ਪੂਰੀ ਮਰਿਆਦਾ ਨਾਲ ਵੇਚਿਆ ਜਾਵੇ ਇਹਦੀ ਆਪ ਕਿੰਨੇ ਕੀ ਕੋਈ ਗੱਲ ਨਹੀਂ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੁਬਾਰਾ ਕੇ ਚੈੱਕ ਵੀ ਕਰ ਸਕਦੇ ਜੀ ਕਿ ਦੁਕਾਨਦਾਰ ਸਹੀ ਤਰੀਕੇ ਨਾਲ ਵੇਚਦੇ ਪਏ ਕਿ ਨਹੀਂ ਵੇਚਦੇ ਪਏ ਤੇ ਜਿਹੜਾ ਕੋਈ ਗਲਤ ਤਰੀਕੇ ਨਾਲ ਵੇਚਦਾ ਪਿਆ ਉਹ ਤੇ ਜਿਹੜੀ ਕਾਰਵਾਈ ਹੋਵੇ ਬੰਦੀ ਉਹ ਕਰੋ ਫਿਰ ਜਿਹੜੀ ਪਿਛਲੇ ਦਿਨ ਇੱਕ ਗੁੜਕਾ ਸਾਹਿਬ ਵੇਚਿਆ ਗਿਆ ਸੀ ਇੱਕ ਮੂਨੇਮ ਬੱਚੇ ਨੂੰ ਇੱਥੇ ਲੱਗਦਾ ਕਿ ਉਹ ਗਲਤੀ ਸੀ ਤੁਹਾਡੀ ਨਹੀਂ ਬਿਲਕੁਲ ਗਲਤੀ ਹੈ ਜੀ ਵੇਖੋ ਇਹ ਛੋਟੇ ਬੱਚਾ ਮੂਨਾ ਦੀ ਬਾਰੇ ਵੇਖੋ ਕਿ ਬੱਚਾ ਪੜਨ ਦੇ ਲਾਇਕ ਬਾਣੀ ਪੜਨ ਦੇ ਲਾਇਕ ਹੈ ਕਿ ਨਹੀਂ ਹੈ ਠੀਕ ਨਹੀਂ ਮੈਂ ਹੁਣ ਇਹ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਕਿ ਗੁੜਕਾ ਸਾਹਿਬ ਵੇਚਣਾ ਵਾ ਪੂਰੇ ਵੇਖ ਆਉਣ ਲਈ ਸਮੇਂ ਤੇ ਇਹ ਚੀਜ਼ਾਂ ਨਾਲੇ ਧਿਆਨ ਵੀ ਰੱਖਿਆ ਜਾਵੇਗਾ। ਭਾਈ ਹੋਰ ਵੀ ਆਪਣੇ ਜਿਹੜੇ ਲਾਗੇ ਦੁਕਾਨਦਾਰ ਭਰਾਵੋ ਨੂੰ ਵੀ ਕਹਾਂਗੇ ਕਿ ਅੱਗੋਂ ਜਿਹੜੇ ਗੁਲਕਾ ਸਾਹਿਬ ਵੇਚਣਾ ਕੀ ਤਰੀਕੇ ਨਾਲ ਥੋੜਾ ਵੇਚੋ। ਲੱਗਦਾ ਨਹੀਂ ਕਿ ਦੇਸ਼ਾਂ ਦੇਸ਼ਰ ਸੰਗਤ ਇਥੇ ਹੁੰਦੀ ਹੈ। ਬਿਲਕੁਲ ਜੀ ਬਿਲਕੁਲ। ਆਨੰਦਾਰ ਅਤੇ ਰਮਨੱਲਾ ਸਾਹਿਬ ਜੀਾਂ ਕੋਈ ਸੱਚ ਕੋਸਰੇ ਧਾਰਮਿਕ ਕੋਸਰੇ ਦਿਨ ਦਿਨ ਤਾਂ ਉਹਨਾਂ ਨੂੰ ਮर्याਦਾ ਵੀ ਜਰੂਰ ਦੱਸਣੀ। ਬਿਲਕੁਲ ਬਿਲਕੁਲ ਮर्याਦਾ ਪਹਿਲਾਂ ਜੀ ਸਭ ਤੋਂ ਪਹਿਲਾਂ ਮर्याਦਾ ਹੀ ਹੈ ਜੀ ਬਾਕੀ ਸਾਰੀ ਚੀਜ਼ਾਂ ਬਾਅਦ ਵਿੱਚ ਆਈਆਂ। ਠੀਕ ਹੈ ਜੀ ਬਾਕੀ ਚਲੋ ਅੱਗੋਂ ਪੂਰੀ ਟੀਦਾ ਧਿਆਨ